ਭਗਵਾ ਸੈਨਾ ਤੋਂ ਯੁਵਾ ਅਧਿਅਕਸ਼ ਸੌਰਵ ਗੁਪਤਾ ਵੱਲੋਂ ਪ੍ਰੈਸ ਵਾਰਤਾ ਦਾ ਆਯੋਜਨ ਕੀਤਾ ਗਿਆ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਆਏ ਦਿਨ ਕਿਤੇ ਨਾ ਕਿਤੇ ਦੇਖਣ ਨੂੰ ਜਾਂ ਸੁਣਨਾ ਪੈ ਰਿਹਾ ਹੈ ਕਿ ਕੋਈ ਨਾ ਕੋਈ ਬੰਦਾ ਸਾਡੇ ਸਨਾਤਨ ਧਰਮ ਜਾਂ ਸਾਡੇ ਹਿੰਦੂ ਧਰਮ ਦਾ ਮਜ਼ਾਕ ਬਣਾ ਰਿਹਾ ਹੈ, ਜਿਸ ਦੇ ਚਲਦਿਆਂ ਉਹਨਾਂ ਕਿਹਾ ਹੈ ਕਿ ਮੈਨੂੰ ਇੱਕ ਫੋਟੋ WhatsApp ਆਉਂਦੀ ਹੈ। ਤੁਸੀਂ ਇਹ ਫੋਟੋ ਆਪਣੀ ਵੀਡੀਓ ਰਾਹੀਂ ਦੇਖ ਸਕਦੇ ਹੋ। ਇਸ ਫੋਟੋ ਦੇ ਵਿੱਚ ਇੱਕ ਦਰਗਾਹ ਹੈ ਜੋ ਕਿ ਪਠਾਨਕੋਟ ਦੀ ਹੈ। ਉਸ ਦਰਗਾਹ ਦੇ ਬਾਹਰ ਇੱਕ ਸਾਈਡ ਤੇ ਬਜਰੰਗਬਲੀ ਤੇ ਦੂਸਰੇ ਸਾਈਡ ਤੇ ਕਾਲ ਭੈਰਵ ਦੀ ਮੂਰਤੀ ਸਥਾਪਿਤ ਕੀਤੀ ਗਈ ਹੈ, ਜਦਕਿ ਇਹ ਕਦੀ ਵੀ ਦਰਗਾਹ ਦੇ ਬਾਹਰ ਬਜਰੰਗਬਲੀ ਤੇ ਕਾਲ ਭੈਰਵ ਦੀ ਮੂਰਤੀ ਸਥਾਪਿਤ ਨਹੀਂ ਕੀਤੀ ਜਾਂਦੀ, ਕਿਉਂਕਿ ਇਹ ਸਿਰਫ ਸਾਡੀ ਮਾਤਾ ਰਾਣੀ ਦੇ ਦੁਆਰਪਾਲ ਹਨ। ਇਹ ਸਿਰਫ ਮਾਤਾ ਰਾਣੀ ਦੇ ਦੁਆਰ ਵਿੱਚ ਹੀ ਸਥਾਪਿਤ ਹੁੰਦੇ ਹਨ। ਸਾਡੇ ਧਰਮ ਦਾ ਮਜ਼ਾਕ ਕਿਉਂ ਬਣਾਇਆ ਜਾ ਰਿਹਾ ਹੈ? ਕਿਹੜੇ ਲੋਕ ਹਨ ਜਿਹੜੇ ਸਾਡੇ ਧਰਮ ਦਾ ਮਜ਼ਾਕ ਬਣਾ ਰਹੇ ਹਨ? ਉਹਨਾਂ ਅਪੀਲ ਕਰਦਿਆਂ ਕਿਹਾ ਹੈ ਕਿ ਪਠਾਨਕੋਟ ਦੀ ਇਹ ਫੋਟੋ ਹੈ, ਇਹ ਦਰਗਾਹ ਕਿੱਥੇ ਹੈ ਪਹਿਲਾਂ ਤੇ ਇਹ ਪਤਾ ਕਰੀਏ। ਉਹਨਾਂ ਕਿਹਾ ਹੈ ਕਿ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਇਹ ਦਰਗਾਹ ਕਿੱਥੇ ਹੈ, ਤਾਂ ਜੋ ਅਸੀਂ ਇਸ ਤੇ ਕੜੇ ਤੋਂ ਕੜਾ ਐਕਸ਼ਨ ਕਰ ਸਕੀਏ।
ਰਾਮ ਜੀ, ਮੈਂ ਤੁਹਾਡਾ ਆਪਣਾ ਸੌਰਵ ਗੁਪਤਾ, ਭਗਵਾ ਸੈਨਾ ਤੋਂ ਯੁਵਾ ਰਾਸ਼ਟਰੀ ਅਧਿਅਕਸ਼। ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਰਾ ਕਾਰਨ ਹੈ, ਉਹ ਇਹ ਹੈ ਕਿ ਆਏ ਦਿਨ ਕਿਤੇ ਨਾ ਕਿਤੇ ਦੇਖਣਾ ਪੈਂਦਾ ਹੈ ਜਾਂ ਸੁਣਨਾ ਪੈ ਰਿਹਾ ਹੈ ਕਿ ਕੋਈ ਨਾ ਕੋਈ ਬੰਦਾ ਸਾਡੇ ਸਨਾਤਨ ਦਾ, ਸਾਡੇ ਹਿੰਦੂ ਧਰਮ ਦਾ ਮਜ਼ਾਕ ਬਣਾ ਰਿਹਾ ਹੈ। ਕਿਤੇ ਨਾ ਕਿਤੇ ਦੇਖਣ ਨੂੰ ਮਿਲ ਹੀ ਜਾਂਦਾ ਹੈ, ਪਰ ਸਾਡਾ ਹੀ ਧਰਮ ਟਾਰਗੇਟ ਕਿਉਂ ਹੁੰਦਾ ਹੈ, ਇਹ ਵੀ ਇੱਕ ਸਵਾਲ ਹੈ। ਪਹਿਲੀ ਗੱਲ, ਕਿਉਂ ਜਿਹੜੀ ਇੱਕ ਵੀਡੀਓ ਜਾਂ ਕਿਉਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿ ਮੈਨੂੰ ਇੱਕ ਫੋਟੋ ਜਿਹੜੀ ਹੈ WhatsApp ਤੇ ਆਂਦੀ ਹੈ। ਤੁਸੀਂ ਇਹ ਫੋਟੋ ਦੇਖ ਸਕਦੇ ਹੋ, ਮਾਇਨ ਸਾਹਿਬ ਫੋਟੋ, ਰਾਜ ਜੀ, ਤੁਸੀਂ ਇਹ ਵੀਡੀਓ ਦੇ ਵਿੱਚ ਇਹ ਫੋਟੋ ਦੇਖ ਸਕਦੇ ਹੋ। ਇਹ ਇੱਕ ਸਾਡੇ ਪਠਾਨਕੋਟ 'ਚ ਇੱਕ ਦਰਗਾਹ ਆ ਜਿਸ ਦੀ ਇਹ ਫੋਟੋ ਹੈ। ਹੁਣ ਫੋਟੋ ਦੇ ਵਿੱਚ, ਇਹ ਦਰਗਾਹ ਦੇ ਵਿੱਚ ਕੀ ਕੀਤਾ ਗਿਆ ਹੈ ਕਿ ਸਾਡੇ ਬਜਰੰਗਬਲੀ ਇੱਕ ਸਾਈਡ ਤੇ ਤੇ ਦੂਜੀ ਤਰਫ ਸਾਡੇ ਕਾਲ ਭੈਰੋ ਸਥਾਪਿਤ ਕੀਤੇ ਗਏ ਦਰਗਾਹ ਦੇ ਬਾਹਰ, ਜਦ ਕਿ ਕਦੀ ਵੀ, ਜਿੱਥੋਂ ਮੈਨੂੰ ਪਤਾ ਆ, ਕਦੀ ਵੀ ਦਰਗਾਹ ਦੇ ਬਾਹਰ ਬਜਰੰਗਬਲੀ ਜਾਂ ਕਾਲ ਭੈਰੋ ਜੀ ਇਹ ਸਥਾਪਿਤ ਨਹੀਂ ਕੀਤੇ ਜਾਂਦੇ, ਕਿਉਂ ਕਿਉਂਕਿ ਇਹ ਸਿਰਫ ਸਿਰਫ ਸਾਡੀ ਮਾਤਾ ਦੇ ਦਵਾਰਪਾਲ ਹੈ, ਮਾਤਾ ਸਾਡੀ ਸ਼ਕਤੀ ਦੇ ਦਵਾਰਪਾਲ ਹੈ। ਤੁਸੀਂ ਇਹਨੂੰ ਨਹੀਂ ਸਥਾਪਿਤ ਕਰ ਸਕਦੇ। ਤੁਸੀਂ ਇਹ ਜਿੱਥੋਂ ਮੈਨੂੰ ਪਤਾ ਆ, ਇਹ ਸਿਰਫ ਮਾਤਾ ਰਾਣੀ ਦੇ ਦਵਾਰਪਾਲ ਹੈ। ਸਾਡੀ ਸ਼ਕਤੀ ਜਿੰਨੇ ਵੀ ਪੀਠ ਹੈ, ਉੱਥੇ ਇਹ ਦਵਾਰਪਾਲ ਦੇ ਰੂਪ 'ਚ ਸਥਾਪਿਤ ਹੁੰਦੇ ਆ। ਕਦੀ ਵੀ ਮੈਨੂੰ ਨਹੀਂ ਲੱਗਦਾ ਕਦੀ ਵੀ ਇਹ ਦਰਗਾਹ ਦੇ ਬਾਹਰ ਇਹਨਾਂ ਨੂੰ ਸਥਾਪਿਤ ਨਹੀਂ ਕੀਤਾ ਜਾ ਸਕਦਾ। ਪਰ ਸਾਡੇ ਹੀ ਧਰਮ ਦਾ ਮਜ਼ਾਕ ਕਿਉਂ ਬਣਿਆ ਜਾ ਰਿਹਾ ਹੈ?
ਔਰ ਕੌਣ ਇਹ ਲੋਕ ਹੈ ਜਿਹੜੇ ਸਾਡੇ ਹੀ ਧਰਮ ਦਾ ਮਜ਼ਾਕ ਬਣਾ ਰਹੇ ਨੇ? ਉਹ ਏਦਾਂ ਕਿਉਂ ਕਰ ਰਹੇ ਆ? ਪਹਿਲਾਂ ਤਾਂ ਮੈਨੂੰ ਇਹ ਪਤਾ ਨਹੀਂ ਹੈ ਕਿ ਹੋ ਸਕਦਾ, ਜਿੱਥੋਂ ਮੈਨੂੰ ਪਤਾ ਆ, ਬੀਇੰਗ ਅ ਸਨਾਤਨੀ, ਬੀਇੰਗ ਅ ਹਿੰਦੂ, ਜਿਹੜਾ ਮੈਨੂੰ ਪਤਾ ਆ ਕਿ ਏਦਾਂ ਅਸੀਂ ਨਹੀਂ ਕਰ ਸਕਦੇ। ਪਰ ਜੋ ਲੋਕ ਕਰ ਰਹੇ ਆ, ਕਿਉਂ ਕਰ ਰਹੇ ਆ? ਮੈਂ ਪਹਿਲਾਂ ਤੁਹਾਡੇ ਅੱਗੇ ਅਪੀਲ ਹੈ, ਪਠਾਨਕੋਟ ਵਾਸੀਆਂ ਅੱਗੇ ਅਪੀਲ ਹੈ ਕਿ ਸਾਡੇ ਪਠਾਨਕੋਟ ਦੀ ਇਹ ਫੋਟੋ ਹੈ, ਮੈਨੂੰ ਕਮੈਂਟ ਕਰਕੇ ਦੱਸੋ ਕਿ ਇਹ ਦਰਗਾਹ ਕਿੱਥੇ ਹੈ। ਪਹਿਲਾਂ ਤਾਂ ਇਹ ਪਤਾ ਲਗਾਈਏ ਕਿ ਇਹ ਫੋਟੋ ਆਈ ਹੈ ਮੈਨੂੰ, ਪਰ ਮੈਨੂੰ ਪਤਾ ਨਹੀਂ ਹੈ ਕਿੱਥੋਂ ਦੀ ਦਰਗਾਹ ਆ। ਤੁਸੀਂ ਇੱਕ ਵਾਰੀ ਮੈਨੂੰ ਕਮੈਂਟ 'ਚ ਜ਼ਰੂਰ ਦੱਸੋ ਕਿ ਇਹ ਦਰਗਾਹ ਕਿੱਥੇ ਆ, ਔਰ ਦੂਜਾ ਇਹ ਕਮੈਂਟ ਕਰਕੇ ਦੱਸਿਓ ਕਿ ਕਿਆ ਏਦਾਂ ਹੋ ਸਕਦਾ ਹੈ। ਪਰ ਮੈਨੂੰ ਜਿਸ ਤਰ੍ਹਾਂ ਪਤਾ ਹੈ, ਨਹੀਂ ਹੋ ਸਕਦਾ। ਅਗਰ ਏਦਾਂ ਨਹੀਂ ਹੋ ਸਕਦਾ ਤੇ ਜ਼ਰੂਰ ਇਸ ਦੇ ਉੱਤੇ ਕੜਾ ਐਕਸ਼ਨ ਜਿਹੜਾ ਆ ਇਹ ਲਿਆ ਜਾਏਗਾ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।